ਖਰੜ ਦੇ ਸ਼ਾਨ ਏ ਪੰਜਾਬ ਗਰੁੱਪ ਦੇ ਵੱਲੋਂ ਮਹਿਲਾ ਦਿਵਸ ਬੀਬੀਆਂ ਦੇ ਵੱਲੋਂ ਜਿਹੜਾ ਹੈ ਬੜੀ ਧੂਮ-ਧਾਮ ਦੇ ਨਾਲ ਜੋਤੀ ਸਰੂਪ ਕੰਨਿਆ ਆਸ਼ਰਮ ਦੇ ਵਿੱਚ ਜਿਹੜਾ ਮਹਿਲਾ ਦਿਵਸ ਜਿਹੜਾ ਮਨਾਇਆ ਗਿਆ। ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਹੈ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਉਹਨਾਂ ਦੇ ਜਨਮ ਦਿਨ ਜਿਹੜੇ ਨੇ ਉੱਥੇ ਮਨਾਏ ਗਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੇ ਜੋਤੀ ਸਰੂਪ ਕੰਨਿਆ ਆਸ਼ਰਮ ਦੇ ਵਿੱਚ, ਜਿੱਥੇ ਕਿ ਸ਼ਾਨ ਏ ਪੰਜਾਬ ਗਰੁੱਪ ਦੇ ਵੱਲੋਂ, ਜੋ ਕਿ ਬੀਬੀਆਂ ਦਾ ਸਮਾਜ ਸੇਵੀ ਗਰੁੱਪ ਹੈ, ਉਸ ਦੇ ਵੱਲੋਂ ਜਿਹੜਾ ਇਹ ਮਹਿਲਾ ਦਿਵਸ ਮਨਾਇਆ ਜਾ ਰਿਹਾ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਕੇਕ ਖਿਲਾ ਦਿਓ। ਜਿਹੜਾ ਮਹਿਲਾ ਦਿਵਸ ਮਨਾਇਆ ਜਾ ਰਿਹਾ, ਕਿਹਦੇ ਵੱਲੋਂ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਦਾ ਇਹ ਮਹਿਲਾ ਦਿਵਸ ਹੈ ਸ਼ਾਨ ਏ ਪੰਜਾਬ ਗਰੁੱਪ ਵੱਲੋਂ ਤੇ ਹੋਰ ਨਾਲ ਕੋਈ ਵੀ ਸਮਾਜ ਸੇਵੀ ਹੈ ਸਾਡੇ ਨਾਲ, ਮੇਰੇ ਨਾਲ ਲੇਡੀਜ਼ ਦਾ ਬਹੁਤ ਵੱਡਾ ਗਰੁੱਪ ਹੈ, ਸਾਡੀ ਟੀਮ ਹੈ। ਇੱਕ ਸਾਡੇ ਗਰੁੱਪ ਤੋਂ ਹਟ ਕੇ ਵੀ ਹੈਗੇ ਆ ਜੋ ਮੈਂਬਰ ਸਾਡੇ ਬਜ਼ੁਰਗ ਹੈ, ਜਿਨ੍ਹਾਂ ਨੇ ਸਾਨੂੰ ਸਹੀ ਰਸਤੇ ਸੇਧ ਪਾਈ ਹੈ। ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕੰਮ ਕਰਨ ਲਈ ਅੱਜ ਇੱਥੇ ਆਉਣ ਲਈ ਮੇਰਾ ਬਹੁਤ ਸਾਥ ਦਿੱਤਾ ਹੈ।
ਅੱਜ ਕੀ ਕੀ ਪ੍ਰੋਗਰਾਮ ਕੀਤੇ ਨੇ ਉਰੇ?
ਇੱਥੇ ਸਭ ਤੋਂ ਪਹਿਲਾਂ ਜੀ 8 ਮਾਰਚ ਨੂੰ ਇੰਟਰਨੈਸ਼ਨਲ ਵੂਮੈਨਸ ਡੇ ਹੁੰਦਾ ਹੈ, ਉਹਦੇ ਲਈ ਮੈਂ ਸਾਰੇ ਦੇਸ਼ ਦੀਆਂ ਮਹਿਲਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਤੇ ਇਹਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਸੈਣੀ ਸਮਾਜ ਦੀ ਮੋਹਾਲੀ ਜ਼ਿਲ੍ਹੇ ਦੀ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਤੇ ਆਪਣੇ ਸ਼ਾਨ ਏ ਪੰਜਾਬ ਤੀਜ ਗਰੁੱਪ ਦੇ ਨਾਤੇ ਅਸੀਂ ਇੱਥੇ ਜੋਤੀ ਸਰੂਪ ਕੰਨਿਆ ਆਸ਼ਰਮ 'ਚ ਅੱਜ ਬੱਚਿਆਂ ਲਈ ਕੁਝ ਖਾਣ ਲਈ ਪ੍ਰੋਵਾਈਡ ਕਰਨਾ ਹੈ ਤੇ ਕੋਈ ਸਟੇਸ਼ਨਰੀ ਜਾਂ ਕੁਝ ਗਿਫਟ ਵਗੈਰਾ ਦੇਣ ਆਏ ਹਾਂ, ਤਾਂ ਕਿ ਇਹ ਹੁੰਦਾ ਹੈ ਕਿ ਬੱਚਿਆਂ ਨਾਲ ਅਸੀਂ ਮਹਿਲਾ ਦਿਵਸ ਸੈਲੀਬ੍ਰੇਟ ਕਰ ਸਕੀਏ ਤੇ ਬੱਚਿਆਂ ਨੂੰ ਕੋਈ ਅੱਛੀ ਸਿੱਖਿਆ ਦੇਣੀ ਹੈ ਜਾਂ ਕੁਝ ਵੀ ਹੈ।
ਉਹ ਕਰ ਸਕੀਏ।
ਬੱਚੇ ਆਪਣੇ ਆਪ ਹੀ ਸ਼ਕਤੀ ਹੈ ਸ਼ਾਲਿਨੀ।
ਤੇ ਜਿਹੜੀ ਮਹਿਲਾਵਾਂ ਦੀਆਂ ਕਈ ਆਵਾਜ਼ਾਂ ਨੇ, ਕਈ ਉਹਨਾਂ ਨੂੰ ਦੁੱਖ ਤਕਲੀਫਾਂ ਹੈ, ਤੁਸੀਂ ਸੈਣੀ ਸਮਾਜ ਦੇ ਮਹਿਲਾ ਉਹਦੇ ਪ੍ਰਧਾਨ ਹੋ ਜੀ, ਉਹਨਾਂ ਦੀ ਆਵਾਜ਼ ਨੂੰ ਕਿਸ ਤਰ੍ਹਾਂ ਚੁੱਕੋਗੇ? ਕਈ ਔਕੜਾਂ ਜਿਹੜੀਆਂ ਔਰਤਾਂ ਨੂੰ ਆਉਂਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਉਹਨਾਂ ਦੀ ਆਵਾਜ਼ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਚੁੱਕਾਂਗੇ। ਜਿੱਥੇ ਕੋਈ ਵੀ ਕਿਸੇ ਨੂੰ ਮਹਿਲਾ ਨੂੰ ਪ੍ਰੋਬਲਮ ਆਉਂਦੀ ਹੈ, ਸਾਡੇ ਨਾਲ ਕੰਟੈਕਟ ਕਰੋ। ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਉਹਨਾਂ ਦੀ ਪ੍ਰੋਬਲਮ ਦਾ ਸੋਲਿਊਸ਼ਨ ਕਰਾਂਗੇ।
ਤੇ ਅੱਜ ਦੇ ਦਿਨ ਮਹਿਲਾ ਸ਼ਕਤੀ ਨੂੰ ਕੀ ਕਹਿਣਾ ਚਾਹੁੰਦੇ ਹੋ? ਹਰ ਔਰਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਹਾਂਜੀ।
ਔਰਤਾਂ ਨੂੰ ਤਾਂ ਇਹੀ ਸੰਦੇਸ਼ ਹੈ ਕਿ ਔਰਤਾਂ ਦੇਖੋ ਅੱਜ ਦੇ ਟਾਈਮ 'ਚ ਮਰਦਾਂ ਨਾਲੋਂ ਘੱਟ ਨਹੀਂ ਹੈ। ਹਰ ਮੁਕਾਬਲੇ ਖੇਤਰ 'ਚ ਉਹ ਮਰਦਾਂ ਦਾ ਮੁਕਾਬਲਾ ਕਰਦੀਆਂ, ਭਾਵੇਂ ਕੋਈ ਪੁਲਿਸ ਇੰਸਪੈਕਟਰ ਹੋਵੇ, DSP ਹੋਵੇ, ਹਰ ਮੈਦਾਨ 'ਚ ਔਰਤਾਂ ਅੱਗੇ ਨੇ। ਅਤੇ ਨਾਰੀ ਸ਼ਕਤੀ ਨੂੰ ਆਪਣੀ ਨੂੰ ਵੱਧ ਚੜ੍ਹ ਕੇ ਅੱਗੇ ਲੈ ਕੇ ਆਓ।
ਮੈਂ ਮਹਿਲਾਵਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਸਾਹਮਣੇ ਆਉਣ, ਉਹਨਾਂ ਵਾਸਤੇ ਆਪਾਂ ਕਰੀਏ, ਮਦਦ ਕਰੀਏ ਹਰ ਤਰ੍ਹਾਂ ਦੀ। ਤੇ ਜਿਸ ਤਰ੍ਹਾਂ ਆਪਾਂ ਇੱਥੇ ਮਨਾਉਣ ਆਏ, ਆਪਾਂ ਉਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਨ ਲਈ ਤਿਆਰ ਬੈਠੇ ਹਾਂ। ਤੇ ਉਹ ਸਾਹਮਣੇ ਆਉਣ ਤੇ ਸਾਨੂੰ ਪਤਾ ਚੱਲੇ ਵੀ ਉਹਨਾਂ ਦੀ ਕੀ ਪ੍ਰੋਬਲਮ ਹੈ ਤੇ ਅਸੀਂ ਸੋਲਵ ਕਰੀਏ।
ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਜੀ?
ਔਰਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਜਿੰਨਾ ਵੀ ਕੰਮ ਕਰ ਸਕਦੀਆਂ ਉਹ ਕਰਨ, ਅਸੀਂ ਉਹਨਾਂ ਦੀ ਹਰ ਤਰ੍ਹਾਂ ਮਦਦ ਕਰਾਂਗੇ, ਹਰ ਤਰ੍ਹਾਂ ਉਹਨਾਂ ਲਈ ਤਿਆਰ ਖੜ੍ਹੇ ਹਾਂ ਤੇ ਬੱਚਿਆਂ ਵਾਸਤੇ ਆਪਾਂ ਜੋ ਵੀ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ।
हम सारे को यही संदेश देंगे कि अपना ये सारी बच्चियां अपने आप में ही शक्तिशाली है और बहुत कुछ कर सकती है। अच्छी शिक्षा दे इन्हें, अच्छे संस्कार दे और अच्छा ज्ञान दे इन्हें। जैसे जैसे हम इन्हें बताएंगे वैसे वैसे ये चीज़ करेंगे। अगर हम इन्हें गलत सिखाते हैं तो ये गलत रास्ते चलती है और अगर हम इन्हें सही बताएंगे तो ये सही रास्ते चलेगी। तो मेरा यही है कि अपना और मेरी सारी टीम का यही है कि अपना इन्हें अच्छा ज्ञान दिया जाए और एक अपने आप में शक्तिशाली बनकर निकले और किसी का अत्याचार ना सहे, मुंह तोड़ जवाब दे सबसे और ना कोई दबे। और जो भी तकलीफ़ है सबके सामने अपनी मम्मी पापा से या अपने बहनों से या अपनी फ्रेंड से सबसे जिक्र किया करे। दिल की बात दिल में मत रखे, क्योंकि ये चीज़ें बहुत ज़्यादा आजकल
ਇੱਧਰ ਦੇਖੀਏ, ਹਾਂਜੀ।
बच्चों की तरफ देख रहे हैं।
ਹਾਂਜੀ ਹਾਂਜੀ ਹਾਂਜੀ, ਬੋਲੋ।
मैं ये कह रही हूँ कि आजकल ये चीज़ें अगर लड़कियाँ दबा लेती है अपने दिल के अंदर तो ये चीज़ बहुत गलत निकल आती है। तो ये चीज़ें अपने आस-पास प्रिय से सबसे समझाए और अपने दिल की बात सबसे शेयर करे।
ਕਈ ਇਹੋ ਜਿਹੇ ਲੋਕ ਨੇ ਹਜੇ ਵੀ ਲੜਕੀਆਂ ਔਰ ਲੜਕਿਆਂ ਦੇ ਵਿੱਚ ਜਿਹੜਾ ਨੇ ਅੰਤਰ ਸਮਝਦੇ ਨੇ, ਲੜਕੀਆਂ ਨੂੰ ਜਿਹੜੀਆਂ ਕਈ ਬੰਦਿਸ਼ਾਂ ਦੇ ਵਿੱਚ ਜਿਹੜਾ ਰਹਿਣਾ ਪੈਂਦਾ ਏ। ਪਰ ਅੱਜ ਦੇ ਜੇ ਜ਼ਮਾਨੇ ਨੂੰ ਆਪਾਂ ਦੇਖਿਆ ਜਾਵੇ ਕਿ ਨਾਰੀ ਸ਼ਕਤੀ ਜਿਹੜੀ ਹੈ ਕਿਸੇ ਨਾਲੋਂ ਘੱਟ ਨਹੀਂ ਹੈਗੀ।
हम्म।
ਦੇਸ਼ ਦੀ ਪ੍ਰਧਾਨ ਮੰਤਰੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਵੀ ਜਿਹੜੇ ਆ ਆਪਣੇ ਦੇਸ਼ ਦੀ ਔਰਤ ਹੈ ਜੀ।
राष्ट्रपति। हम्म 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 हम्म।
ਉਸ ਨੂੰ ਦੇਖਦੇ ਹੋ ਨਾ ਲੋਕਾਂ ਜਿਹੜੇ ਨੇ ਅੱਜ ਵੀ ਔਰ ਬੱਚੀਆਂ ਨਾਲ ਜਿਹੜਾ ਮਤਭੇਦ ਰੱਖਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
बस जो है अपना बच्चे, लड़कियां लड़कों से कम नहीं है, लड़कों से आगे बढ़े और अपना जो कर सकती है और अपना करके दिखाए।
ਮਹਿਲਾ ਸ਼ਕਤੀ ਦਾ ਜੋ ਅੱਜ ਸਾਨੂੰ ਇਹ ਪ੍ਰੂਫ ਕਰਨ ਦਾ ਟਾਈਮ ਮਿਲਿਆ ਹੈ ਕਿ ਇੱਕ ਮਹਿਲਾ ਮੰਡਲ ਹੈ ਜੋ ਇੱਕ ਬਹੁਤ ਹੀ ਵਧੀਆ ਔਰਤ ਨੂੰ, ਜਿਵੇਂ ਕਿ ਗੁਰੂਆਂ ਨੇ ਕਿਹਾ ਹੈ ਕਿ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਜਦੋਂ ਸਾਡੇ ਗੁਰੂਆਂ ਨੇ ਸਾਨੂੰ ਇਹ ਬਖਸ਼ਿਸ਼ ਦਿੱਤੀ ਹੈ ਕਿ ਔਰਤ ਮਰਦ ਨਾਲੋਂ ਘੱਟ ਨਹੀਂ ਹੈ, ਔਰਤ ਮਰਦ ਦੇ ਬਰਾਬਰ ਚੱਲਦੀ ਹੈ, ਤਾਂ ਸਾਨੂੰ ਵੀ ਇਸ ਗੱਲ ਨੂੰ ਪ੍ਰੂਫ ਕਰਨਾ ਚਾਹੀਦਾ ਹੈ ਕਿ ਅਸੀਂ ਕਿਸੇ ਨਾਲੋਂ ਘੱਟ ਨਹੀਂ ਹੈ। ਅੱਜ ਅਸੀਂ ਜੋਤੀ ਸਰੂਪ ਕੰਨਿਆ ਆਸ਼ਰਮ ਦੇ ਵਿੱਚ ਆ ਕੇ ਅੱਜ ਅਸੀਂ ਮਹਿਲਾ ਦਿਵਸ ਨੂੰ ਮਨਾ ਰਹੇ ਹਾਂ। ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਅਸੀਂ ਇਸ ਦਿਨ ਨੂੰ ਸੈਲੀਬ੍ਰੇਸ਼ਨ ਕਰ ਰਹੇ ਹਾਂ। ਔਰ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਮਹਿਲਾ ਨੂੰ ਕਿ ਤੁਸੀਂ ਇਸ ਤਰ੍ਹਾਂ ਫਾਲਤੂ ਪੈਸਾ ਜਾਂ ਫਾਲਤੂ ਫੰਕਸ਼ਨ ਕਰਕੇ ਪੈਸਾ ਉਡਾਉਣ ਨਾਲੋਂ ਆਪਾਂ ਨੂੰ ਉਹਨਾਂ ਲੋੜਵੰਦ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਜੋ ਕਿ ਇਸ ਚੀਜ਼ ਦੇ ਹੱਕਦਾਰ ਹਨ, ਜੋ ਕਿ ਨੀਡੀ ਬੱਚੇ ਹਨ, ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਸਾਨੂੰ ਇਸੇ ਤਰ੍ਹਾਂ ਹੀ ਵੂਮਨਸ ਡੇ ਨੂੰ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਹੈ ਔਰ ਇਸੇ ਵਿੱਚ ਹੀ ਸਾਨੂੰ ਆਪਣੀ ਖੁਸ਼ੀ ਮਹਿਸੂਸ ਕਰਨੀ ਚਾਹੀਦੀ ਹੈ।
ਮੈਂ ਕੰਨਿਆ ਆਸ਼ਰਮ ਜੋਤੀ ਸਰੂਪ ਆਏ ਹਾਂ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਔਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਵੂਮੈਨਸ ਡੇ 'ਤੇ ਕਿ ਸਾਰਿਆਂ ਨੂੰ ਵੂਮੈਨਸ ਦੀ ਮਤਲਬ ਵੈਲਿਊ ਪਤਾ ਹੋਣੀ ਚਾਹੀਦੀ ਹੈ। ਕਿ ਜੇ ਘਰ ਦੇ ਵਿੱਚ ਇੱਕ ਔਰਤ ਨਹੀਂ ਹੁੰਦੀ ਤਾਂ ਉਹਨਾਂ ਔਰਤਾਂ ਤੋਂ ਬਿਨਾਂ ਅਸੀਂ ਘਰ ਦੇ ਵਿੱਚ ਖਾਣਾ, ਹਰ ਇੱਕ ਜੈਂਟਸ ਨੂੰ ਪਤਾ ਕਿ ਖਾਣੇ ਬਿਨਾਂ ਹੈ ਨਾ ਕਿੰਨਾ ਮੁਸ਼ਕਿਲ ਹੋ ਜਾਂਦਾ। ਅਗਰ ਔਰਤ ਨਹੀਂ ਹੈ, ਔਰਤ ਨਹੀਂ ਹੈ ਤਾਂ ਬੱਚਿਆਂ ਦੀ ਕੇਅਰ ਕੌਣ ਕਰੇਗਾ? ਔਰਤ ਨਹੀਂ ਹੈ ਤਾਂ ਉਹਨਾਂ ਨੂੰ ਸਟੱਡੀ ਬੇਸ 'ਤੇ ਅੱਗੇ ਕੌਣ ਮਤਲਬ ਕਿ ਸਿੱਖਿਆ ਹੈ ਨਾ ਵਧਾਏਗਾ? ਇਸ ਕਰਕੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਲੇਡੀਜ਼ ਦਾ ਜੋ ਵੀ ਹੈ ਕਿ ਰਿਸਪੈਕਟ ਕਰੋ ਦਿਲੋਂ, ਹੈ ਨਾ, ਕਿ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈ, ਕਿ ਕੁੜੀਆਂ ਨੂੰ ਵੀ ਹੋਣਾ ਚਾਹੀਦਾ ਅੱਗੇ ਹੋ ਕੇ ਆਪਣਾ।
ਤੁਸੀਂ ਇੱਕ ਟੀਚਰ ਹੋ, ਕਈ ਨਾ ਮਾਪੇ ਜਿਹੜੇ ਨੇ ਬੱਚਿਆਂ ਦੇ ਵਿੱਚ, ਲੜਕੀਆਂ ਔਰ ਲੜਕਿਆਂ ਦੇ ਵਿੱਚ ਜਿਹੜੇ ਨੇ ਫਰਕ ਸਮਝਦੇ ਨੇ, ਕਈ ਬੰਦਿਸ਼ਾਂ ਉਹਨਾਂ ਦੇ ਉੱਤੇ ਵੀ ਲਾ ਦਿੰਦੇ ਨੇ। ਤੁਹਾਨੂੰ ਪਤਾ ਹੀ ਹੈ ਮਾਹੌਲ ਜਿਹੜਾ ਅੱਜ ਕੱਲ੍ਹ ਚੱਲ ਰਿਹਾ। ਉਹਨਾਂ ਮਾਪਿਆਂ ਨੂੰ ਅੱਜ ਦੇ ਯੁੱਗ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦੀ ਹਾਂ ਨਹੀਂ, ਜਿਸ ਤਰ੍ਹਾਂ ਆਪਾਂ ਲੜਕੀਆਂ ਨੂੰ ਸੋਚਦੇ ਹਾਂ, ਕਈ ਸੋਚਦੇ ਆ ਕਿ ਨਹੀਂ ਲੜਕੀ ਹੈ ਤਾਂ ਆਪਾਂ ਗੌਰਮੈਂਟ ਸਕੂਲ 'ਚ ਪੜ੍ਹਾਈਏ, ਅਗਰ ਲੜਕਾ ਹੈ ਤਾਂ ਉਹਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾਈਏ, ਬਟ ਇਹ ਗਲਤ ਹੈ। ਅਗਰ ਜੇ ਅਸੀਂ ਆਪਣੀ ਬੇਟੀਆਂ ਲਈ ਵਧੀਆ ਹੈ ਨਾ ਉਹਨਾਂ ਨੂੰ ਐਜੂਕੇਸ਼ਨ ਦੇਵਾਂਗੇ, ਉਹ ਇਸੇ ਲਈ ਅੱਗੇ ਜਾ ਕੇ ਕੁਝ ਕਰ ਸਕਦੀਆਂ। ਉਹ ਮਤਲਬ ਜਿਵੇਂ ਅਸੀਂ ਥੋੜ੍ਹਾ ਜਿਹਾ ਵੀ ਜਿੰਨਾ ਕਰ ਸਕਦੇ ਹਾਂ, ਅਗਰ ਉਹਨਾਂ ਕੋਲ ਐਜੂਕੇਸ਼ਨ ਹੋਏਗੀ ਤਾਂ ਉਹ ਵਧੀਆ ਕਰਨਗੀਆਂ। ਇਸ ਕਰਕੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਨੂੰ ਆਪਣੀ ਬੇਟੀ ਔਰ ਬੇਟੇ ਵਿੱਚ ਫਰਕ ਨਹੀਂ ਕਰਨਾ ਚਾਹੀਦਾ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਸਾਰੀਆਂ ਔਰਤਾਂ ਨੂੰ ਇਕੱਠੇ ਹੋ ਕੇ ਬੱਚਿਆਂ ਦੀ ਮਦਦ ਕਰਨੀ ਚਾਹੀਦੀ। ਜਿਹੜੇ ਗਰੀਬ ਬੱਚੇ ਨੇ, ਅਸੀਂ ਉਹਨਾਂ ਦੀ ਮਦਦ ਕਰਾਂਗੇ ਤੇ ਉਹ ਅੱਗੇ ਵਧਣਗੇ। ਇਸ ਕਰਕੇ ਅਸੀਂ ਇੱਥੇ ਆਏ ਹਾਂ, ਇਹ ਸਭ ਕੁਝ ਮਨਾ ਰਹੇ ਹਾਂ ਤੇ ਧੰਨਵਾਦ।
ਤੁਸੀਂ ਦੇਖੀਆਂ ਤਸਵੀਰਾਂ, ਸ਼ਾਨ ਏ ਪੰਜਾਬ ਗਰੁੱਪ ਦੀ ਜੋ ਪ੍ਰਧਾਨ ਨੇ ਸਰਬਜੀਤ ਕੌਰ ਅਤੇ ਹੋਰ ਬੀਬੀਆਂ ਦੇ ਵੱਲੋਂ ਮਹਿਲਾ ਦਿਵਸ ਜਿਹੜਾ ਬੜੀ ਧੂਮਧਾਮ ਦੇ ਨਾਲ ਜਿਹੜਾ ਜੋਤੀ ਸਰੂਪ ਕੰਨਿਆ ਆਸ਼ਰਮ ਦੇ ਵਿੱਚ ਜਿਹੜਾ ਮਨਾਇਆ ਗਿਆ ਤੇ ਉਹਨਾਂ ਦੇ ਵੱਲੋਂ ਸਾਰੇ ਸਮਾਜ ਨੂੰ ਇੱਕ ਸਿੱਖਿਆ ਦਿੱਤੀ ਗਈ ਹੈ ਕਿ ਲੜਕੀਆਂ ਅਤੇ ਲੜਕਿਆਂ ਦੇ ਵਿੱਚ ਕੋਈ ਵੀ ਅੰਤਰ ਨਹੀਂ ਸਮਝਣਾ ਚਾਹੀਦਾ, ਫਰਕ ਨਹੀਂ ਸਮਝਣਾ ਚਾਹੀਦਾ। ਅੱਜ ਕੱਲ ਜਿਹੜਾ ਹੈ ਲੜਕੀਆਂ ਲੜਕਿਆਂ ਨਾਲੋਂ ਘੱਟ ਨਹੀਂ ਹੈ। ਜੇ ਆਪਾਂ ਗੱਲ ਕਰੀਏ, ਕਹਿੰਦੇ ਨੇ ਪ੍ਰਧਾਨ ਮੰਤਰੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਜਿਹੜੇ ਨੇ ਆਪਣੇ ਦੇਸ਼ ਦੀ ਇੱਕ ਔਰਤ ਹੈ ਤੇ ਔਰਤ ਦਾ ਜਿਹੜਾ ਹੈ ਸਨਮਾਨ ਕਰਨਾ ਚਾਹੀਦਾ ਹੈ ਤੇ ਔਰਤ ਨੂੰ ਕਿਸੇ ਗੱਲੋਂ ਵੀ ਘੱਟ ਨਹੀਂ ਸਮਝਣਾ ਚਾਹੀਦਾ ਹੈ। ਤੇ ਸਾਡੇ ਚੈਨਲ ਵੱਲੋਂ ਵੀ ਸਾਰੇ ਹੀ ਦੇਸ਼ ਵਿਦੇਸ਼ 'ਚ ਬੈਠੀਆਂ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਮਹਿਲਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।